ਰਾਤੀਂ ਕੀਤੀ ਆ 5, 5:30 ਵਜੇ ਬੰਦ, ਤੇ ਮਹਾਰਾਜ ਦੀ ਕਿਰਪਾ ਨਾਲ 7, 7:30 ਦਾ ਟਾਈਮ ਆ ਤੇ ਫੇਰ ਚਾਲੂ ਹੋ ਗਈ ਆ। ਤੇ ਆਪਾਂ ਚੱਲੇ ਆ ਡੀਜ਼ਲ ਲੈਣ, ਤੇ ਆਉਂਦਿਆਂ ਨੂੰ ਪਰੌਂਠੇ ਬਣਦੇ ਆ, ਨਾਲ ਲੱਸੀ, ਤੇ ਖਾ ਕੇ ਸੌਂ ਜਾਣਾ। ਖਾ ਕੇ ਸੌਣਾ ਨਹੀਂਗਾ, ਇੱਕ ਵਾਰੀ ਨਹਾ ਕੇ ਆਉਣਾ ਵਾ। ਤੇ ਏਦਾਂ ਦਾ ਕੁਛ ਮਾਹੌਲ ਚਾਲ। ਅੱਜ ਸੂਰਜ ਨਿਕਲਿਆ ਵਾ, ਅੱਜ ਧੁੱਪ ਨਿਕਲੀ ਆ। ਮਹਾਰਾਜ ਕਿਰਪਾ ਕਰੇ, ਏਦਾਂ ਹੀ ਮਿਹਰ ਬਣਾਈ ਰੱਖੇ ਸਾਰਿਆਂ ਤੇ ਹੀ, ਸਭ ਦੇ ਕੰਮ ਚੱਲਣ। ਇਲਾਕਾ ਸਾਰਾ ਖਲੋਤਾ ਹਾਲੇ। ਮਹਾਰਾਜ ਦੀ ਕਿਰਪਾ ਫੁੱਲ ਆ। ਤੇ ਦੁਪਹਿਰ ਦੇ ਵੱਜੇ ਨੇ 2 ਤੇ ਮਸ਼ੀਨ ਡਈ ਆ ਚੱਲਣ ਮਹਾਰਾਜ ਦੀ ਕਿਰਪਾ ਨਾਲ। ਵੀਡੀਓ ਨਹੀਂ ਬਣਾ ਪਾਉਂਦੇ ਕਿਉਂਕਿ ਰਾਤ ਵੀ ਜਾਗਦੇ ਰਹਿੰਦੇ ਆ, ਦਿਨੇ ਵੀ ਜਾਗਦੇ ਰਹਿੰਦੇ ਆ, ਡੀਜ਼ਲ ਵੀ ਲਿਆਉਣਾ ਵਾ, ਪੈਲੀ ਵੀ ਨਾਪਣੀ ਆ, ਸਾਰਾ ਕੁਝ ਵੇਖਣਾ ਪੈਂਦਾ। ਤੇ ਇਹ ਚੱਕਰ ਆ। ਬਾਕੀ ਕੋਈ ਨਹੀਂ, ਵੀਡੀਓ ਮੈਂ ਨਾਲ ਦੀ ਨਾਲ ਪਾਈ ਜਾਂਦਾ ਵਾਂ, ਜਿੰਨੀਆਂ ਵੀ ਬਣਦੀਆਂ। ਤੇ ਆਹ ਚੱਲਦੀ ਪਈ ਮਸ਼ੀਨ, ਲੱਗੀ ਆ ਵੱਡੇ ਟੱਕ 'ਚ। ਤੇ ਇੱਧਰ ਨੂੰ ਹੁਣ ਐ ਨੂੰ ਜਾਣੀ ਤਾਂਹ ਨੂੰ। ਸਵੇਰ ਦਾ ਅੰਗਰੇਜ਼ ਚਲਾਉਣ ਡਿਆ ਸੀ, ਹੁਣ ਅੰਗਰੇਜ਼ ਉਤਰਿਆ ਵਾ ਤੇ ਸੋਨੀ ਗਿਆ ਵਾ। ਤੇ ਹੁਣ ਅੰਗਰੇਜ਼ ਲੱਭਣ ਨਹੀਂ ਡਿਆ ਕਿੱਧਰ ਗਿਆ। ਮੇਰੇ ਖਿਆਲ 'ਚ ਉਹ ਉੱਥੇ ਟਰੈਕਟਰਾਂ ਲਾਗੇ ਲੰਮੇ ਪੈ ਗਿਆ ਵਾ। ਮੇਰਾ ਤਾਂ ਇਰਾਦਾ ਇਹਨੂੰ ਕਹਿਣਾ ਕਮਰੇ ਚੱਲਦੇ ਆ, ਘੜੀ ਘੰਟਾ ਸੌਂ ਕੇ ਆਉਂਦੇ ਆ ਨਹਾ ਕੇ, ਪਰ ਉਹ ਲੱਭਾ ਹੀ ਨਹੀਂਗਾ। ਵੇਹਨੇ ਆ, ਉਹਨੂੰ ਕਹਿੰਦੇ ਆ ਕਿ ਚੱਲ ਕਮਰੇ ਤੇ ਚੱਲਦੇ ਆ, ਇੱਥੇ ਜਾ ਕੇ ਨਹਾ ਕੇ। ਮੈਂ ਤਾਂ ਨਹਾ ਆਇਆ, ਮੈਂ ਤਾਂ ਸੋਨੀ ਨਹਾ ਆਏ ਅੱਗੇ। ਤੇ ਫਿਰ ਸ਼ਾਮਾਂ ਜੀ ਨੂੰ ਆਵਾਂਗੇ। ਏਦਾਂ ਦਾ ਮਾਹੌਲ ਚਾਲ, ਵੱਡੇ ਵੱਡੇ ਖੱਤੇ। ਉਹ ਅਗਲੇ ਖੱਤੇ ਦੀ ਤਿਆਰੀ ਚੱਲਣ ਦੀ ਆ। ਆਹ ਵੇਖੋ, ਰਾਹ ਬਣਦਾ ਹੋਇਆ। ਆਹ ਖੱਤਾ ਵੱਢ ਕੇ ਅਗਲੇ ਖੱਤੇ ਟੱਪ ਜਾਣੀ ਆ। ਏਦਾਂ ਕੰਮ ਕਰਨ ਦਾ ਮਜ਼ਾ ਆਉਂਦਾ। ਚਲੋ ਖੱਤੇ ਤੇ ਪਹਿਲਾਂ ਛੋਟੇ ਛੋਟੇ ਬਣਾਉਂਦੇ, ਲੇਕਿਨ ਮਿਲੀ ਨਾਲ ਜਾਂਦੇ ਸੀ। ਪਹਿਲਾਂ ਉਧਰੋਂ ਵੱਢ ਕੇ ਆਈ ਪਿੱਛੋਂ, ਹੁਣ ਇੱਧਰ ਨੂੰ ਆਂਦੀ ਐ, ਇਹਨੂੰ ਤਾਂਹ ਚੜ੍ਹ ਜਾਣੀ ਹੁਣ। ਬਹੁਤ ਵਧੀਆ ਏਰੀਆ। ਮਸ਼ੀਨ ਹੋਣ ਦੀ ਮਾੜੀ ਜਿਹੀ ਗਰਮ। ਹਵਾ ਡੇ ਮਾਰਨ ਆ, ਹਵਾ ਮਾਰ ਕੇ ਰੇਡੀਏਟਰ ਸਾਫ਼ ਕਰ ਲਈਏ।
ਰੇਡੀਏਟਰ ਨੂੰ ਮਾਰ ਗਿਆ ਹਵਾ ਤੇ ਰਾਣੀ ਫੇਰ ਤਿਆਰ। ਮਹਾਰਾਜ ਦੀ ਬੜੀ ਕਿਰਪਾ ਵਾ, ਮੋਰਨੀ ਵੀ ਟੁੱਟ ਗਈ ਆ, ਪਰ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ। ਬਸ ਹਨੇਰੀ ਚੱਲਣ ਦੀ ਆ ਪੂਰੀ ਤੇ ਪੂਰਾ ਹਨੇਰ ਉੱਠਿਆ ਹੋਇਆ ਵਾ। ਮਹਾਰਾਜ ਦੀ ਕਿਰਪਾ ਨਾਲ ਮਸ਼ੀਨ ਚੱਲਣ ਦੀ ਆ। ਇੱਕ ਆਪਣੇ ਲਾਗੇ ਉਹ ਕਰਤਾਰ ਚੱਲਣ ਦੀ ਤੇ ਇੱਕ ਭਣੇਵਿਆਂ ਦੀ ਕੱਲ੍ਹ ਨੂੰ ਮੰਗਾ ਲਈ ਆਪਾਂ ਸਵੇਰੇ, ਉਹ ਵੀ ਚਲਾ ਦੇਣੀ ਆ। ਕੰਮ ਜ਼ਿਆਦਾ ਵਾ, ਕਵਰ ਨਹੀਂ ਕਰ ਪਾਉਂਦੇ ਆਪਾਂ। ਮੋਰਨੀ ਗਈ ਟੁੱਟ, ਤਿੰਨ ਚਾਰ ਵਾਰੀ ਵੈਲਡਿੰਗ ਕਰਾ ਲਈ। ਆ ਰਹੇ ਹਮ, ਚਲੇਂ? ਚਲੋ ਫਿਰ। ਤੇ ਹੁਣ ਪਰਮਿਟ ਲਿਆ ਵਾ। ਆ ਪੈਨ ਉਹਦੀ ਬਾਕੀ
छोटी छोटी बनाती है, छोटी और बना लो।
ਹੈਂ?
छोटी छोटी बनाती हो। भेज दो।
भेज रहा है, इतने देखो, भेज रहा है। ਮਸ਼ੀਨ ਚੱਲਣ ਦੀ ਹੈ ਪੂਰੇ ਜ਼ੋਰਾਂ ਤੇ। ਰਾਤੀਂ ਕਰਤੀ ਸੀ 2:30 ਵਜੇ ਬੰਦ, ਮੈਂ ਤੇ 1 ਵਜੇ ਚਲ ਗਿਆ ਸੀ ਤੇ ਮਸ਼ੀਨ ਕਰਤੀ ਸੀ 2:30 ਵਜੇ ਬੰਦ। ਤੇ ਮਹਾਰਾਜ ਦੀ ਕਹਿ ਲਓ ਪੂਰੀ ਕਿਰਪਾ ਇਸ ਟਾਈਮ ਪੂਰੀ ਆ। ਜੇ ਕਹੀਏ ਨਾ ਨਹੀਂ ਗੀ, ਫਿਰ ਤਾਂ ਅਸੀਂ ਬੇਗੈਰਤ ਆ। ਪੂਰੀ ਕਿਰਪਾ ਮਹਾਰਾਜ ਦੀ। ਤੇ ਭਣੇਵਿਆਂ ਦੀ ਵੀ ਆ ਗਈ ਮਸ਼ੀਨ, ਮੰਗਾ ਲਈ ਆ। ਉਹ ਪਿੰਡ ਦੇ ਉਹ ਪਾਸੇ ਚੱਲਣ ਦੀ ਆ, ਉਹ ਉੱਧਰ 3 ਕਿਲੋਮੀਟਰ ਉੱਧਰ ਆ ਮੰਨ ਲਓ, ਤੇ ਆਪਾਂ ਪਿੰਡ ਦੇ ਇਸ ਪਾਸੇ ਆ। ਹੁਣ ਆਪਾਂ ਇੱਧਰੋਂ ਵੜਦੇ ਵੜਦੇ ਉਹਨੂੰ ਚੜ੍ਹ ਜਾਣਾ ਵਾ ਤਾਂਹ ਨੂੰ, ਉਹਨੂੰ ਉੱਧਰੋਂ ਵੜਦੇ ਵੜਦੇ ਇਹਨੂੰ ਉਤਰਨਾ। ਤੇ ਮਹਾਰਾਜ ਦੀ ਕਿਰਪਾ ਨਾਲ ਤਿੰਨਾਂ ਦਿਨਾਂ 'ਚ 200 ਨੂੰ ਹੱਥ ਮਾਰਤਾ ਵਾ, ਜਿਹਦੇ ਪਹਿਲੇ ਦਿਨ ਛੋਲੇ ਵੀ ਕੱਢੇ ਸੀ ਤੇ ਕਣਕ ਕੁਣਕ ਮਿਲਾ ਕੇ ਪਹਿਲੇ ਦਿਨ 20 ਕੁ ਬੀਘੇ ਥਾਂ ਵੱਢਿਆ, 20-22 ਬੀਘੇ। ਤੇ ਹੁਣ ਪਿਛਲੇ ਦੋ ਦਿਨਾਂ 'ਚ ਹੁਣ ਹਿਸਾਬ ਲਾ ਲਓ ਕਿ ਵੱਟ ਕੱਢਤੇ ਆ। ਚੋਬਰਾਂ ਨੇ ਦਿਨ ਰਾਤ ਮਸ਼ੀਨ ਚਲਾਈ ਆ, ਦਿਨ ਰਾਤ। ਪਹਿਲੇ ਦਿਨ 4 ਵਜੇ ਬੰਦ ਹੋਈ, ਦੂਜੇ ਦਿਨ 5 ਵਜੇ, ਰਾਤੀਂ 2:30 ਵਜੇ। ਤੇ ਮਹਾਰਾਜ ਦੀ ਕਿਰਪਾ, ਅੱਜ ਵੀ ਚੱਲੂਗੀ। ਆਹ ਨਿੰਮ ਦੀ ਛਾਂ ਬੈਠੇ ਆ, ਸਵੇਰੇ ਪੀਤੀ ਲੱਸੀ ਤੇ ਹੁਣ ਤਾਂ ਭੁੱਖ ਨਹੀਂ ਲੱਗਣ ਦੀ। ਰਾਤ ਦੀ ਅੱਖ ਤੇ ਪਤਾ ਨਹੀਂ ਵੱਜਾ ਕੁਛ ਤੇ ਅੱਖ ਸੁੱਜ ਗਈ ਆ।
ਆ ਵੀ ਮਸ਼ੀਨ ਸਵੇਰ ਦੀ ਆ ਗਈ ਆਪਣੇ ਕੋਲ ਤੇ ਚੱਲਣ ਦੀ ਆ, ਤੇ ਹਾਲੇ ਸਵੇਰੇ ਸਮਝਾ ਕੇ ਗਏ ਆ। ਤੇ ਆ ਇੱਧਰ ਨੂੰ, ਹੁਣ ਇੱਧਰ ਨੂੰ ਮੂੰਹ ਕਰੋ। ਆ ਇਹਨਾਂ ਦੀ ਮਿਹਰਬਾਨੀ, ਡੀਜ਼ਲ ਖਣੋਂ ਮਸ਼ੀਨ ਖਿਲਾਰ ਛੱਡੀ ਵੀਰਾਂ ਨੇ। ਹਾਲੇ ਮੈਂ ਸਵੇਰੇ ਸਮਝਾ ਗਿਆ, ਖਿਲਾਰ ਨਾ ਪਾਇਓ ਮਸ਼ੀਨ ਨੂੰ, ਭਾਵੇਂ ਜਿੱਦਾਂ ਮਰਜ਼ੀ ਚਲਾਈ ਜਾਓ। ਤੇ ਘੱਟੋ ਘੱਟ ਤਕਰੀਬਨ 1-1.5 ਘੰਟਾ ਖਰਾਬ ਕੀਤਾ, 1-1.5।
ਦੂਰ ਦੂਰ ਦਾ ਪਿੰਡ ਨਹੀਂ ਦਿਖਦਾ ਕੋਈ ਸਾਨੂੰ ਵੇਖੋ ਇੱਧਰ।
ਪਿੰਡ ਕਿਉਂ ਨਹੀਂ ਦਿਖਣ ਡਿਆ? ਤੁਸੀਂ ਫੋਨ ਲਾਓ ਹਾਂ ਮੈਨੂੰ, ਕਿਉਂ ਨਹੀਂ ਦਿਖਦਾ ਪਿੰਡ?
ਨਾ ਪਿੰਡ ਨਾ ਕੋਈ ਸ਼ਹਿਰ।
ਤੁਸੀਂ ਪਿੰਡ ਸ਼ਹਿਰ ਤੋਂ ਲੈਣਾ ਕੀ ਆ? ਤੁਸੀਂ ਮਸ਼ੀਨ ਚਲਾਉਣ ਆਏ ਜਾਂ ਘੁੰਮਣ ਆਏ ਜੋ?
ਨਾ ਕੋਈ ਬੰਦਾ ਦੀ ਟਰੋਲੀ ਟਰਾਲੀ ਦਿਖਣੀ ਆ।
ਮਸ਼ੀਨ ਭਜਾਉਂਦਾ ਬੜੀ ਮੁੰਡਾ ਇੱਕ ਤੇ ਨਾ, ਇਹ ਨਹੀਂ ਮੰਨਦਾ।
ਕੰਡਾ 110 ਤੇ ਰਹਿੰਦਾ ਇਹਦਾ।
110 ਤੇ ਰਹਿਣਾ ਹੀ ਆ।
ਖੱਤੇ ਛੋਟੇ ਮਿਲਦੇ ਆ, ਨਹੀਂ ਤੇ 150 ਕੁ ਵਿਗਾ ਵੱਢ ਕੇ ਸੋਵੇ।
ਹਾਂ, ਐਦਾਂ ਦਾ ਮਾਹੌਲ ਚਾਲ। ਤੇ ਇਹ ਇੱਥੇ ਆ ਆਪਣੀ, ਉਹ ਉੱਥੇ ਜੇ ਆ। ਰਾਤ ਰਾਤ ਚੁੱਕ ਜਾਣਾ ਕੰਮ ਇਹ ਸਾਰਾ। ਇਹ ਤੋਰਾ ਹੈਗਾ ਯਾਰ, ਸਾਡੇ ਵਾਲੀ ਮਸ਼ੀਨ ਦਾ ਤੋਰਾ ਨਹੀਂਗਾ। ਕਿਉਂ
ਉਹ ਛੱਡ ਵੀ ਗਈ ਅੱਜ ਕੋਈ ਛੱਟੇ ਤੇ ਛੱਡਦੀ ਆ।
ਹੈ? ਕੀ ਆਖਣਾ?
ਬਲੇਡ ਦਾ ਬਲੇਡ ਕੋਈ ਛੱਟਾ ਛੱਡਦੀ ਉਹ।
ਹਾਂ, ਥੋੜਾ ਇਹਨੂੰ ਕਹਿ ਨੱਪ ਕੇ ਚਲਾ।
एक होता है बात तरफ चल रही, तीन है, तीन है।
ਰਾਟੇ ਮਿਲ ਰਹੇ, ਰਾਟੇ ਦੋ ਜੇ ਚੱਲ ਰਹੀ
ਏਜੰਟ ਬੜਾ ਖੁਸ਼ ਹੈਗਾ ਸਾਡਾ ਤੇ।
ਜੇ ਪੱਪੂ ਸੇਠ ਕਰੂੜਾ ਵਾਲੇ ਜੇ चल रही दो और एक चल रही वो ताल के बिते
आपका नहीं आया फोटो, बहुत बहुत लंबी है।
काहे नहीं आए वो बिते चल रही, वो तो हमें पता चल रही है।
छोटी छोटी बनाई भेज गया अब मैंने।
आओ जे चल रही कांटे की टक्कर, मैट से मैट लग के
मैं से मैं है।
ਆ ਚੱਲਣ ਦੇ ਜੀ ਵੱਟ ਨਾਲ ਵੱਟ ਜੋੜ ਕੇ।
कहाँ है?
ਰਾਤ ਦੇ ਵੱਜ ਗਏ ਆ 12 ਤੇ ਮਸ਼ੀਨ ਮਹਾਰਾਜ ਦੀ ਕਿਰਪਾ ਨਾਲ ਫੁੱਲ ਚੱਲਣ ਦੀ ਆ। ਅੱਜ ਚਾਲੂ ਥੋੜੀ ਲੇਟ ਹੋਈ, 10 ਵਜੇ ਲੇਟ ਹੋਈ ਚਾਲੂ ਹੋਈ ਆ। ਮੋਰਨੀ ਵੈਲਡਿੰਗ ਕਰਾਉਣੀ ਸੀ, ਉਹ ਵੈਲਡਿੰਗ ਵੁਲਡਿੰਗ ਕਰਦਿਆਂ ਵਿੱਚੋਂ ਲਾਈਟ ਚਲ ਗਈ, ਫੇਰ ਲਾਈਟ ਛਡਵਾਈ ਫੋਨ ਲਾ ਕੇ, ਕਰਦਿਆਂ ਕਰਾਉਂਦਿਆਂ 10 ਵੱਜ ਗਏ ਸੀ। ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਚੱਲਣ ਟੱਕਰੀ ਆ। ਤੇ ਉੱਤੋਂ ਚਾਨਣ ਫੁੱਲ ਚੰਦਰਮਾ ਦਾ। ਤੇ ਵੇਖਦੇ ਕਿੰਨੇ ਵਜੇ ਤੱਕ ਚੱਲਦੀ ਆ। ਇੱਧਰ ਆਹ ਵਾਲਾ ਪੰਗਾ, ਤਾਰਾਂ ਤੂਰਾਂ ਦਾ ਵਾਲਾ ਕੁਝ ਲਪੇਟਿਆ ਜਾਂਦਾ ਨਾਲ ਹੀ, ਇਹ ਵੇਖਣਾ ਪੈਂਦਾ ਹਰ ਟੈਂਕ ਖਾਲੀ ਕਰਨ ਤੋਂ ਬਾਅਦ।
ਚਲੋ, ਇਹ ਵੀ ਨਾਲ ਹੀ ਆ ਸਾਰਾ ਕੁਝ, ਜੋ ਕੁਝ ਵੀ ਆ।
ਦੁੱਖ ਸੁੱਖ ਭਰਾ ਹੈ ਦੋਵੇਂ।
ਹਾਂ।
ਆਉਣਾ ਹੀ ਹੁੰਦਾ ਨਾਲ, ਨਾਲ ਨਾਲ ਹੀ ਰਹਿੰਦੇ।
ਚਲੋ, ਇਹ ਇੰਨੇ ਨਾਲ ਮਸ਼ੀਨ ਨੂੰ ਸਾਹ ਮਿਲ ਜਾਂਦਾ ਥੋੜ੍ਹਾ ਜਿਹਾ। ਮਸ਼ੀਨ ਖਲੋਤੀ ਆ, ਡੀਜ਼ਲ ਪਾ ਕੇ ਹਟੇ ਆ ਤੇ ਆਹ ਤਾਰਾਂ ਵੱਢ ਕੇ ਤੇ ਫੇਰ ਤਿਆਰੀ ਤੇ ਆ। ਫੇਰ ਜੰਗੀ ਪੱਧਰ ਤੇ ਹਾਲਾਤ ਚੱਲਣ ਦੇ ਇੱਥੇ। ਇੱਕ ਉਹ ਚੱਲਣ ਦੀ ਕਰਤਾਰ ਤੇ ਇੱਕ ਆਪਣੀ ਜਿਹੜੀ jmb ਆ, ਉਹ ਚੱਲਣ ਦੀ। ਪੂਰੇ ਜੰਗੀ ਪੱਧਰ ਦੇ ਹਾਲਾਤ। ਇੱਧਰ ਕਮਾਂਡਰ ਸੋਨੂ ਸਿੰਘ ਮੋਰਚਾ ਪੂਰਾ ਐਨ ਡਟ ਕੇ ਲੜਦੇ ਹੋਏ।
ਤਾਰਾਂ ਵਲਦੇ ਹੋਏ ਨਾਲ ਬਾਰਡਰ ਦੀਆਂ।
ਬਾਰਡਰ ਬੂਡਰ ਦੀਆਂ ਤਾਰਾਂ ਲਈ ਆਉਂਦਾ ਨਾਲ ਹੀ ਲਪੇਟ ਕੇ। ਅੱਜ ਸੋਨੂ ਸਿੰਘ ਨੇ ਕੰਪੀਟੀਸ਼ਨ ਕੀਤਾ ਹੋਇਆ ਕਰਤਾਰ ਨਾਲ। ਓ ਵੇ।
ਕੋਈ ਚੱਕਰ ਨਹੀਂ ਕਰਤਾਰ ਕਰਤੂਰ ਦਾ ਤੇ।
ਉਹਨੇ ਪਲਾਸ ਜਿਹਾ ਫੜ ਕੇ ਲਿਆ, ਖਿੱਚੀਏ ਨਾ।
ਪਲਾਸ ਆਵੇ ਲਿਆਂਦਾ ਮੈਂ। ਆਹ ਮੇਰੀ ਜੇਬ 'ਚ।
ਖਿੱਚੀਏ, ਇਹ ਸੌਖੀਆਂ ਹੁੰਦੀਆਂ ਨੇ।
ਕਰਤਾਰ ਕਰਤੂਰ ਨਹੀਂ ਖੁੰਦੀ ਇਹਦੇ ਗਾੜੀ। ਇਹਨਾਂ ਕਟਾਈ ਤੋਂ ਮਾਰ ਖਾਂਦੀ ਆ ਗੇੜੇ ਦੇ ਮੋੜ ਤੇ ਆ ਕੇ।
ਕੋਈ ਨਹੀਂ, ਕਟਾਈ ਵੀ ਆਪਾਂ ਗਾਂਹ ਕਰ ਦੇਣੀ, ਪਾ ਦੇਣਾ ਇਹਦਾ ਵੱਡਾ।
ਛਾਲ ਵਾਲਾ ਜੈਕ।
ਜੈਕ ਵੱਡਾ ਪਾ ਦੇਣਾ।
ਮੋਰਨੀ ਵੀ ਮੇਰਾ ਖਿਆਲ ਬਦਲਣੀ ਪਊਗੀ।
ਕੋਈ ਨਹੀਂ, ਮੋਰਨੀਆਂ ਬਦਲ ਦਾਂਗੇ, ਮੋਰ ਲਾ ਦਾਂਗੇ ਵੱਡੇ ਵਾਲੇ, ਮੋਰਨੀਆਂ ਢਾਹ ਕੇ।
ਹੱਥ ਠੋਕਾ ਆਪਣਾ ਬਣ ਗਿਆ ਇੱਕ ਪਿੰਡ ਤੇ। ਕਿੰਨੇ ਜਣੇ ਵਾਰੀ ਵਾਰੀ ਤੁਰੇ ਆਏ।
ਨੰਬਰ ਲੱਗੇ ਹੋਏ ਆ, ਨੰਬਰ ਨਹੀਂ ਟੁੱਟਦੇ, ਟਰੈਕਟਰ ਪਹਿਲਾਂ ਪਹੁੰਚ ਜਾਂਦਾ ਖੱਤੇ ਵਾਲਾ।
ਆਹ ਸਾਹ ਸੂਹ ਲੈਣ ਦੇ ਮਾਰੇ ਤਾਰ ਤੇ ਚੜ੍ਹੀ ਹੁੰਦੀ।
ਮੈਂ ਤਾਂ ਅੱਗੇ ਉਹਨੂੰ ਕਹਿਣਾ, ਮੈਂ ਇੰਨੇ ਨਾਲ ਸਾਹ ਸੂਹ ਮਿਲ ਜਾਂਦਾ, ਹੋਰ ਗੱਲ ਕੋਈ ਨਹੀਂ।
ਨਹੀਂ, ਆਹ ਜਿਹੜਾ ਥਾਂ ਪਹਿਲਾਂ ਵੱਢਿਆ ਨਾ, ਇਹ ਗੱਡੇ ਮੁੰਡੇ ਨੇ।
ਹਾਂ।
ਤੇ ਉਹ
ਰਾਤ ਦੇ ਵੱਜਣ ਦੇ 1:30, ਮਸ਼ੀਨ ਚੱਲਣ ਦੀ ਆ। ਕਿਉਂਕਿ ਡਬਰੇ ਮੀਂਹ ਪੈ ਗਿਆ, ਘਰੋਂ ਫੋਨ ਆਇਆ ਹੋਣਾ ਦਾ। ਮਸ਼ੀਨ ਹੁਣ ਅਸੀਂ ਵੀ ਕੱਢ ਕੇ ਰੋਡ ਤੇ ਖੜਨ ਲੱਗੇ, ਕਣੀਆਂ ਪੈਣ ਲੱਗ ਪਈਆਂ। ਮਲਕੀਤ ਹੁਣੀ ਉੱਧਰ ਆ, ਉਹਨਾਂ ਦਾ ਫੋਨ ਆਇਆ, ਮੈਂ ਕੱਢ ਲਓ ਮਸ਼ੀਨ। ਕਹਿੰਦਾ ਮਾਮਾ ਕਣੀਆਂ ਪੈਂਦੀਆਂ, ਮੈਂ ਮਸ਼ੀਨ ਕੱਢ ਲਓ। ਹੁਣ ਅਸੀਂ ਵੀ ਲੈ ਕੇ ਚੱਲੇ ਕੱਢ ਕੇ, ਬਸ ਆਹ ਖੱਤਾ ਰਹਿ ਗਿਆ ਆ ਕੇ।
ਉਹ ਟਰੈਕਟਰ ਟਰੂਟਰ ਹੋਣਾ ਮਸ਼ੀਨ ਤੇ ਕਢਵਾਤੀ ਮੈਂ। ਮੀਂਹ ਗਿਆ ਵਾ ਪੈ ਤੇ ਮਸ਼ੀਨਾਂ ਰੋਡ ਤੇ ਆ ਗਈਆਂ ਸਾਰੀਆਂ।
ਉਹਦੀ ਵੀ ਬਣਾ ਕੇ ਲਿਆ ਤੇ ਉਹ ਵੀ ਖੜੀ ਸੀ।
ਕਿਹੜੀ ਕਰਤਾਰ ਆ? ਕਰਤਾਰ ਹੀ ਖਲੋਤੀ ਆ, ਉਹ ਸਾਹਮਣੇ ਰੇਡੀਅਮ ਚਮਕਦਾ
ਪੁੱਛਾਂ ਜੋੜੀਆਂ ਨੇ।
ਆਹ ਰੇਡੀਅਮ ਚਮਕਦਾ।
ਤੇ ਸੋਨੀ ਸੋਨੀ ਨੂੰ ਵੀ ਵਿਖਾ ਵੀ ਉਹ ਸੋਨੀ ਲਈ ਜਾਂਦੇ ਆ ਅੰਬ ਥੱਲੇ।
ਤਾਂ ਨਹੀਂ, ਉਹ ਉਧਰ ਮੁਆਇਨਾ ਕਰਨ ਦਿਆ ਵਾ ਕਿ ਪੈਲੀ ਗਿੱਲੀ ਹੋਈ ਕਿ ਨਹੀਂ ਹੋਈ।
ਹੂੰ।
ਆਹ ਉਧਰ ਕਰਦਾ। ਆਹੋ, ਹੋਰ ਅੱਧੇ ਘੰਟੇ ਨੂੰ jmb ਕਢਾਤੀ ਅੱਧਾ ਘੰਟਾ ਪਹਿਲਾਂ ਹੀ। ਅਸੀਂ ਹੁਣ ਕੱਢ ਕੇ ਲਿਆਏ ਆ। ਮੀਂਹ ਪੈਂਦੇ ਚ ਹਾਲੇ ਟੈਂਕ 'ਚ ਦਾਣੇ ਭਰੇ ਪਏ ਆ ਤੇ ਰੱਬ ਪੂਰਾ ਮਿਹਰਬਾਨ ਹੋਇਆ ਜਿਹਨੂੰ ਕਹਿੰਦੇ। ਹਾਂਜੀ, ਚੱਲ ਪੈਣਗੀਆਂ।
ਚੱਲ ਪਿਆ, ਚੱਲ ਪਿਆ।
ਚਲੋ ਠੀਕ ਆ।
ਚੱਲ ਪੈਣੀ ਆ ਜੀ ਘਰ ਨੂੰ ਹੁਣ।
ਘਰ ਨੂੰ
ਘਰ ਨੂੰ ਚੱਲਣੀ।
ਨਹੀਂ ਨਹੀਂ, ਘਰ ਨੂੰ ਹਾਲੇ ਨਹੀਂ ਜਾਣਾ।
ਹੂੰ।
ਹਾਲੇ ਹੈਗੇ ਤਾਂ 8 ਦਿਨ, 8-10 ਦਿਨ ਹੈਗੇ ਹਾਲੇ।
ਨਹੀਂ ਨਹੀਂ, ਹੁੰਦੀ ਗੱਲ ਹੁੰਦੀ।
ਹਾਂ, ਅੱਛਾ, ਹੁਣ ਤੇ ਚੱਲ ਗਈਆਂ ਘਰ ਨੂੰ ਬਸ।
ਹੂੰ।
ਤੋੜ ਦੇ, ਤੋੜ ਦੇ ਬਸ। ਕਾਏ ਰੋਕਦੀ ਉਹਨੇ, ਰੋਕਦੀ। ਟੈਂਕ ਲੱਗਿਆ ਖਾਲੀ ਕਰਨ ਤੇ ਟਰਾਲੀ ਦੇ ਵਿੱਚ ਪਾਣੀ ਭਰਿਆ ਵਾ। ਪੱਲੀ ਵਿਛਾਉਣੀ ਉਹਨੇ। ਆਓ, ਟੈਂਕ ਖਾਲੀ ਕਰਕੇ ਤੇ ਉਹ ਤੇ ਪਿੰਡ ਦੇ ਲਾਗੇ ਡੱਕਣੀ ਮਸ਼ੀਨ। ਆਹ ਖਲੋਤੀ ਕਰਤਾਰ, ਉਹ ਉੱਥੇ ਜੇ ਉਹ ਰੇਡੀਅਮ ਚਮਕਦਾ ਤੇ ਕਰਤਾਰ ਦੇ ਅਗਲੇ ਪਾਸੇ ਆਪਾਂ ਖੜੀ ਕਰ ਦੇਣੀ ਆ। ਤੇ ਉਹ ਕੋਈ ਸੂਰਮਾ ਹਾਲੇ ਵੀ ਟਰੈਕਟਰ ਲਈ ਫਿਰਦਾ ਪੈਲੀਆਂ 'ਚ ਮੀਂਹ ਪੈਂਦੇ ਦੇ ਵਿੱਚ ਹੀ। ਉਹ ਜਿਹੜੀ ਲੜ ਜਗੀ।
ਕਣੀਆਂ ਫੇਰ ਆ ਗਈਆਂ ਮੋਟੀਆਂ ਮੋਟੀਆਂ। ਦੂਜੀ ਮਸ਼ੀਨ ਤੇ ਸਾਲ ਆਉਣ ਲੈ ਗਏ ਆ ਉਹ। ਮਸ਼ੀਨ ਗਈ ਆ ਜੀ ਟਿਕਾਣੇ ਲਾ ਕੇ ਪੈਣ ਲੱਗ ਗਏ। ਹੁਣ ਇਹਨਾਂ ਨੂੰ ਉੱਥੇ ਘਰੇ ਸਮਾ ਕੇ ਤੇ ਮੈਂ ਚੱਲਿਆ ਉੱਧਰ ਨੂੰ ਕਮਰੇ ਤੇ।